सर सर आप बाहर चलिए, चलिए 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 सर, सर चलिए, फोन अंदर रखिए।
भाई, फोटो नहीं लेना प्लीज, फोटो नहीं लेना, फोटो नहीं लेना प्लीज।
ਤੇ ਹੋਰ ਵੀ ਹੈਗੇ ਆ ਖੜੇ, ਉਹਨਾਂ ਤੇ ਪੁੱਛੋ, ਸਾਡੇ ਇਕੱਲੇ ਤੋਂ ਪੁੱਛਣਾ।
ਹੋਰ ਦੱਸੋ ਕਿਹੜੇ ਹੈਗੇ ਆ?
ਕਿਹੜੀ ਫੈਮਿਲੀ ਦੱਸੋ?
ਸਾਰੇ ਆਏ, ਫੈਮਲੀਆਂ ਹੀ ਆਈਆਂ।
ਨਹੀਂ ਪਾਪਾ, ਇਹ ਪਤਾ ਹੁੰਦਾ ਤੁਹਾਡਾ, ਸਾਨੂੰ ਪਤਾ ਲੱਗਾ ਤੁਹਾਡਾ ਹੀ ਕਰ ਲਿਆ, ਹੋਰ ਪਤਾ। ਹਾਂਜੀ, ਇਹ ਤੇ ਸਾਰੇ ਕਰਕੇ ਖੁਸ਼।
ਚਲੋ, ਤੁਸੀਂ ਵੀ ਚੈਨਲ ਤੇ ਚਾੜਦੇ ਹੋ ਇਸ ਤਰ੍ਹਾਂ ਸਾਡੀ ਗੱਲਾਂ।
ਚਾੜਾਂਗੇ ਚਾੜਾਂਗੇ।
ਹਾਂਜੀ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਦਲੀਪ ਸਿੰਘ ਹੈ। ਬੂਟਾ ਮੇਰਾ ਲੜਕਾ ਜਿਹੜਾ ਬਾਹਰੋਂ ਆ ਰਿਹਾ ਹੁਣ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪਿੰਡ ਪਿਪਲੀ ਸ਼ਾਹਕੋਟ, ਸਬ ਡਿਵੀਜ਼ਨ ਸ਼ਾਹਕੋਟ।
ਉਹਦੀ ਉਮਰ ਕਿੰਨੀ ਲੜਕੇ ਦੀ ਤੁਹਾਡੇ?
ਉਹਦੀ ਸੈਂਤੀ ਸਾਲ ਹੈ।
ਕਿੰਨੀ ਕਿੰਨੀ ਤਰੀਕ ਨੂੰ ਇੱਥੋਂ ਨਿਕਲਿਆ ਸੀਗਾ ਤੇ ਕਿੰਨੀ ਤਰੀਕ ਨੂੰ ਪਹੁੰਚਿਆ?
ਤਰੀਕ ਦਾ ਨਹੀਂ ਮੈਨੂੰ ਪਤਾ।
ਅੱਛਾ, ਤੇ ਘਰੋਂ ਕਿੱਦਾਂ ਗਿਆ ਸੀਗਾ?
ਇਹ ਤਾਂ ਹੁਣ ਦੋਵਾਂ ਜੀਆਂ ਨੂੰ ਪਤਾ ਹੈ, ਉਹਦੀ ਤੀਵੀ ਨੂੰ ਪਤਾ ਵੀ ਕਿਵੇਂ ਗਿਆ ਕਿਵੇਂ ਨਹੀਂ ਗਿਆ, ਇਹ ਤਾਂ ਹੁਣ ਉਸ ਤੋਂ ਪਤਾ ਲੱਗੇਗਾ।
ਇਕੱਲਾ ਹੀ ਗਿਆ ਸੀਗਾ, ਪਰਿਵਾਰ ਨਾਲ ਗਿਆ?
ਨਹੀਂ, ਇਕੱਲਾ ਇਕੱਲਾ।
ਕਿਹੜੇ ਹਾਲਾਤਾਂ 'ਚ ਭੇਜਿਆ ਸੀਗਾ ਉਹਨੂੰ? ਕਿਹੜੇ ਹਾਲਾਤਾਂ 'ਚ ਭੇਜਿਆ ਸੀ?
ਇਹ ਹਾਲਾਤਾਂ ਦਾ ਤੁਹਾਨੂੰ ਪਤਾ।
ਥੋੜਾ ਠੀਕ ਨਹੀਂ ਵੀ ਹੈਗੇ।
ਹਾਂ।
ਤੇ ਨਹੀਂ ਉਹਨਾਂ
ਫਿਰ ਵੀ ਤੁਸੀਂ ਕਿਸ ਤਰੀਕੇ ਨਾਲ ਕੋਈ ਪ੍ਰਾਪਰਟੀ ਗਿਰਵੀ ਰੱਖ ਕੇ ਭੇਜਿਆ ਸੀਗਾ?
ਇਹ ਤਾਂ ਹੁਣ ਉਹਦੀ ਪ੍ਰਾਪਰਟੀ ਰੱਖ ਕੇ ਗਿਆ ਕਿ ਨਹੀਂ ਰੱਖ ਗਿਆ, ਤਾਂ ਆਏਗਾ ਤਾਂ ਪਤਾ ਲੱਗੇਗਾ ਕਿਆ ਕਰਕੇ ਗਿਆ।
ਪਾਪਾ, ਕਿੱਥੋਂ ਦੇ ਰਹਿਣ ਵਾਲੇ ਸੀ?
ਅਸੀਂ ਸ਼ਾਹਕੋਟ।
ਤੇ ਅੱਜ ਅੱਜ ਤੁਹਾਡਾ ਬੱਚਾ ਵਾਪਸ ਆ ਰਿਹਾ, ਕਿੱਦਾਂ ਦਾ ਮਨ ਨੂੰ ਲੱਗ ਰਿਹਾ ਜੀ?
ਮਨ ਨੂੰ ਮਹਿਸੂਸ ਤਾਂ ਹੋ ਹੀ ਰਿਹਾ ਵੀ ਬੱਚਾ ਜਿਹੜਾ ਵੀ ਸਾਡਾ ਜੋ ਗਲਤ ਕਦਮ ਚੁੱਕਿਆ ਹੈ, ਵੀ ਅੱਜ ਨੁਕਸਾਨ ਤਾਂ ਹੁੰਦਾ ਆਪਦਾ ਹੋਇਆ ਹੀ ਆ, ਆਪਦੀ ਪੈਲੀ ਵਿੱਚ ਹੀ ਜਾਂ ਕੁਛ ਕੀਤਾ, ਉਹਦਾ ਆਏਗਾ ਤਾਂ ਪਤਾ ਲੱਗ ਜਾਏਗਾ।
ਹਾਂਜੀ, ਕਿੰਨੀ ਉਮਰ ਸੀ ਪਾਪਾ ਜੀ ਦੀ?
ਮੇਰੀ?
ਨਹੀਂ, ਉਹਦੀ।
ਸੈਂਤੀ ਸਾਲ।
ਉਹਦਾ ਨਾਂ ਕੀ, ਬੂਟਾ ਸਿੰਘ?
ਹਾਂਜੀ।
ਮੈਰਿਡ ਹੈਗੇ ਜੀ, ਅਨਮੈਰਿਡ?
ਮੈਂ ਵਿਆਹ।
ਕਿੰਨੇ ਬੱਚੇ ਆ ਜੀ ਉਹਦੇ?
ਤਿੰਨ।
ਇਕੱਲਾ ਗਿਆ ਕਿ ਬੱਚੇ ਵੀ ਸਭ?
ਨਹੀਂ, ਬੱਚੇ ਇੱਥੇ ਹੀ ਆ।
ਇੱਥੇ ਇੱਥੇ ਕੀ ਕੰਮ ਕਰਦਾ ਸੀਗਾ?
ਇਹ ਤੇ ਮੇਰੇ ਖੇਤੀ ਦਾ ਆਦਾ ਕਰਦਾ ਹੈ।
ਅੱਛਾ ਜੀ।
ਤੇ ਕਿ- ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਅਸੀਂ ਸ਼ਾਹਕੋਟ।
ਪਾਪਾ ਜੀ, ਤੁਸੀਂ ਦੱਸਿਆ ਨਾਰਾਜ਼, ਨਾਰਾਜ਼ਗੀ ਕਿਹੜੀ ਗੱਲ ਦੀ ਸੀ ਇਸ ਕਰਕੇ ਪਰਿਵਾਰ ਨੂੰ ਛੱਡ ਕੇ ਚਲੇ ਗਏ?
ਨਹੀਂ, ਮੈਂ ਤਾਂ ਨਾਰਾਜ਼ਗੀ ਕਹੀ ਨਹੀਂ ਗੀ।
ਕਹਿੰਦੇ ਤੁਸੀਂ ਹੁਣੇ ਕਿਹਾ ਸੀ ਨਾਰਾਜ਼।
ਮੈਂ ਕਿਹਾ ਉਹ ਤਾਂ ਬੱਚੇ ਨੂੰ ਪਤਾ ਹੋਊਗਾ ਜਾਂ ਮੈਂ ਨਹੀਂ ਨਹੀਂ।
ਵੈਸੇ ਨਹੀਂ, ਇਹ ਠੀਕ ਨਹੀਂ ਹੈਗੇ ਵੈਸੇ।
ਹਾਂਜੀ ਹਾਂਜੀ।
ਕੋਈ ਬਾਤ ਨਹੀਂ, ਬਾਤ
ਅਸੀਂ ਲੈ ਕੇ ਆਏ ਨਾਲ।
ਸਰਕਾਰ ਕਰਦੇ
ਸਰਕਾਰ
ਸਰਕਾਰ ਦੇ ਤਾਂ ਐਵੇਂ ਆ ਲੱਡੀ ਦਿੰਦੀ ਲੈ, ਸਰਕਾਰ ਨੇ ਕੀ ਦੇਣਾ?
ਕੁਛ ਨਹੀਂ ਦੇ ਰਹੀ।
ਪਰ ਮੰਗ ਕੀ ਕਰਦੇ?
ਸਰਕਾਰ ਕੋ ਕੁਛ ਦੇਣਾ
ਸਰ, ਸਰਕਾਰਾਂ ਕੋਲ ਕੀ ਮੰਗ?
ਤੁਹਾਡੇ ਕੀ ਲੱਗਦੇ ਸੀਗੇ?
ਹਾਂਜੀ।
ਤੁਹਾਡੇ ਚਾਚੇ ਦੇ ਮੁੰਡੇ।
ਮੇਰੇ ਚਾਚੇ ਦੇ ਮੁੰਡੇ ਆ ਜੀ। ਹਾਂਜੀ ਹਾਂਜੀ। ਇਹ ਸਰਕਾਰ ਨੇ ਕੀ ਦੇਣਾ?
ਯਾਰ, ਇੱਕ ਮਿੰਟ ਯਾਰ।
ਸਰਕਾਰ ਕੋਲ ਕੀ ਮੰਗ ਕਰ ਸਕਦੀ? ਸਰਕਾਰ ਕੋਲ ਕੁਛ ਹੈ ਹੀ ਨਹੀਂ ਤੇ ਦੇਊਗੀ ਕੀ ਆਪਾਂ ਨੂੰ ਸਰਕਾਰ? ਇਹ ਤੇ ਵੇਖੋ ਜੀ, ਆਪਣੇ ਬਲਬੂਤੇ ਤੇ ਆਪਾਂ ਕਮਾਈ ਕਰਾਂਗੇ ਤੇ ਖਾਵਾਂਗੇ। ਜੇ ਸਰਕਾਰ ਕੋਲ ਕੁਛ ਹੁੰਦਾ ਤੇ ਇੱਥੇ ਨੌਕਰੀਆਂ ਨਹੀਂ ਮਿਲਦੀਆਂ ਜਾਂ ਕੋਈ ਰੁਜ਼ਗਾਰ ਮਿਲਦਾ, ਉਹ ਤਾਂ ਗੱਲਾਂ ਹੈ ਹੀ ਨਹੀਂ ਗੀਆਂ।
ਕਿਸੇ ਨੂੰ ਰੁਜ਼ਗਾਰ ਮਿਲਿਆ ਹੀ
ਕਿੰਨਾ ਸਮਾਂ ਹੋ ਗਿਆ ਸੀ ਤੁਹਾਡੇ ਬ੍ਰਦਰ ਨੂੰ ਗਏ ਨੂੰ? ਕਿੰਨੀ ਦੇਰ ਬਾਅਦ ਆ ਰਿਹਾ?
ਉਹ ਤਾਂ ਹੁਣ ਇਹ ਦੱਸ ਰਹੇ ਨੇ ਵੀ ਪੰਜ ਮਹੀਨੇ ਹੋ ਗਏ ਨੇ। ਹੁਣ ਉੱਥੋਂ ਤੋਂ ਬਾਰਡਰ ਮਤਲਬ ਪੰਦਰਾਂ ਦਿਨ ਹੋ ਗਏ ਲੰਘੇ ਨੂੰ।
ਸਰ, ਕਿੰਨੇ ਪੈਸੇ ਲਾ ਕੇ ਭੇਜਿਆ ਸੀ ਤੁਸੀਂ?
ਪੈਸੇ ਤਾਂ ਉਹਨੂੰ ਪਤਾ ਕਿੰਨੇ ਲਾਏ, ਉਹਨੇ ਆਪਣੇ ਆਪ ਕੀਤੇ ਜੋ ਹਾਂ ਪਹਿਲੀ ਹਾਂਜੀ ਹਾਂਜੀ।
ਪਾਪਾ ਜੀ ਦੱਸ ਰਹੇ ਕਿ ਪਹਿਲੀ ਗਹਿਣੇ ਪਾਈ ਸੀ। ਕਿੰਨੇ ਦੀ ਗਹਿਣੀ ਪਾਈ ਸੀ?
ਹੋਏ।
ਉਹਨੇ ਤਾਂ ਆਪਣੇ ਆਪ ਹੀ ਕੀਤਾ ਸੀ ਜੋ ਵੀ ਕੀਤਾ ਸੀ।
ਮੰਗ ਕੀ ਕਰਦੇ ਹੋ?
ਪੈਸੇ ਇੱਥੇ ਵੀ ਕਿਤੇ ਇਨਵੈਸਟ ਹੋ ਸਕਦੇ ਸੀਗੇ, ਇੱਥੇ ਵੀ ਰੋਜ਼ਗਾਰ ਆਪਣਾ ਕੰਮ
ਹੋ ਸਕਦੇ ਆ ਜੀ, ਦੇਖੋ ਜੋ ਕਰਾਂਗੇ ਆਪਾਂ ਤਾਂ ਕੁਝ ਕੁਝ ਵੀ ਹੋ ਸਕਦਾ ਕਰਾਂਗੇ ਤਾਂ, ਪਰ ਜਦੋਂ ਨੀਤੀ ਬਣਾ ਲਈ ਵੀ ਆਪਾਂ ਬਾਹਰ ਜਾ ਕੇ ਕਮਾਈ ਕਰਨੀ ਤੇ ਬਾਹਰ ਦੇਖੋ ਜੀ ਕਮਾਈਆਂ ਵੀ ਨਹੀਂ ਹੁਣ ਰਹਿ ਗਈਆਂ ਉਹਨੀਆਂ, ਉਹ ਗੱਲਬਾਤ।
ਆਸ ਰੱਖਦੇ ਹੋ ਜੀ ਇਸ ਵਾਰ?
ਸਰਕਾਰ ਤੋਂ ਕੋਈ ਆਸ ਉਮੀਦ ਨਹੀਂ ਜੀ।
ਭਾਜੀ, ਉਹਨਾਂ
ਪਰ ਕੀ ਲੱਗਦਾ ਨਹੀਂ ਕਿ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੀਦੀ ਹੈ ਇਹਨਾਂ ਵਾਸਤੇ, ਕੋਈ ਹਵੀਲਾ?
ਦੇਖੋ ਜੀ, ਅੱਗੇ ਵੀ ਆ ਦੋ ਮਤਲਬ ਪਲੇਨ ਆ ਗਏ ਆ ਅੱਗੇ, ਸਰਕਾਰ ਨੂੰ ਸਾਰਾ ਕੁਝ ਕਹਿ ਰਹੇ, ਪਰ ਸਰਕਾਰ ਕੀ ਕਰੂਗੀ? ਸਰਕਾਰ ਦੇ ਕੋਲ ਕੁਝ ਹੋਊਗਾ ਤੇ ਕਰੂਗੀ, ਸਰਕਾਰ ਦੇ ਕੋਲ ਕੁਝ ਹੈ ਹੀ ਨਹੀਂ ਤੇ ਕਰੂਗੀ ਕੀ?
ਉਹਨਾਂ ਨੌ ਨੌ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ ਜੋ ਗੈਰ ਕਾਨੂੰਨੀ ਢੰਗ ਦੇ ਨਾਲ ਬਾਹਰ ਜਾ ਰਹੇ?
ਵੇਖੋ ਜੀ, ਮੈਸੇਜ ਤੇ ਇਹੋ ਹੀ ਹੈ ਸਾਰਾ ਵੀ ਨਹੀਂ ਜਾਣਾ ਚਾਹੀਦਾ। ਚਲੋ ਜੋ ਵੀ ਹੈਗਾ, ਜਿਹਨੇ ਗਲਤ ਕਦਮ ਉਠਾ ਲਿਆ ਉਠਾ ਲਿਆ, ਹੋ ਗਿਆ ਜੋ ਕਦਮ ਕੰਮ ਹੋ ਗਿਆ, ਹੁਣ ਉਹ ਤਾਂ ਵਾਪਸ ਨਹੀਂ ਹੋਏਗਾ। ਅੱਗੇ ਤੋਂ ਜੋ ਵੀ ਹੈਗਾ, ਜੋ ਵੀ ਕੋਈ ਇਨਸਾਨ ਹੈ, ਚਲੋ ਕੋਈ ਵੀ ਬੱਚਾ ਹੈ, ਉਹਨੂੰ ਗਾਂਹ ਇਹ ਕਦਮ ਨਹੀਂ ਚੱਕਣਾ ਚਾਹੀਦਾ ਵੀ ਜਿਹੋ ਜਿਹਾ ਗਲਤ ਕੰਮ ਹੋ ਜਾਵੇ ਜਿਹਦੇ ਨਾਲ ਜੋ ਅਮ, ਆਉਣ ਵਾਲੇ ਸਮੇਂ ਤੇ ਭਰਪਾਈ ਨਾ ਹੋ ਜਾਵੇ। ਜੋ ਇੰਨਾ ਪੈਸਾ ਲਾ ਕੇ ਕੋਈ ਤੀਹ ਲੱਖ ਲਾਏ ਗਏ, ਚਾਲੀ ਲੱਖ ਲਾ ਕੇ ਗਿਆ ਜੀ, ਕੁਛ ਵੀ ਕਰ ਗਿਆ, ਕੋਈ ਆਪਣੀ ਜ਼ਮੀਨ ਵੇਚ ਕੇ ਗਿਆ।
ਆਪਣਾ ਆਪਣਾ ਨਾਮ ਦੱਸੋ।
ਮੇਰਾ ਨਾਮ ਰਣਜੀਤ ਸਿੰਘ ਹੈ ਸਰ।
एक सौ बारह लोग आए हुए हैं जी।
जी जी।
हाँ जी।
कोई किसी के खिलाफ कोई एल ओ सी है?
नहीं, अभी वो ਜਿਹੜੀ ਵੀ ਤੁਸੀਂ ਲੈਂਗੁਏਜ ਚ ਮੇਰੇ ਨਾਲ ਗੱਲ ਕਰੋਗੇ, ਉਹਦੇ ਚ ਮੈਂ ਜਵਾਬ ਦੇ ਦਾਂਗੀ।
ਕਿੰਨੇ ਲੋਕ ਆ ਰਹੇ ਨੇ ਅਮਰੀਕਾ ਤੋਂ ਡਿਪੋਰਟ ਹੋ ਕੇ?
ਇੱਕ ਸੌ ਬਾਰਾਂ ਆਏ ਹੋਏ ਨੇ ਜੀ ਇਸ ਇਸ ਫਲਾਈਟ ਦੇ ਵਿੱਚ ਤੇ ਉਹ ਹੁਣ ਉਹਨਾਂ ਦੀ ਇਮੀਗ੍ਰੇਸ਼ਨ ਚੱਲਦੀ ਪਈ ਹੈ।
ਅੰਮ੍ਰਿਤਸਰ ਦੇ ਕਿੰਨੇ ਨੇ?
ਅੰਮ- ਅੰਮ੍ਰਿਤਸਰ ਦੇ ਹਾਲੇ ਸਾਨੂੰ ਨਾ ਸਵੇਰੇ ਤੱਕ ਮਿਲ ਜੇਗੀ ਲਿਸਟ। ਹਾਲੇ ਸਾਰੇ ਬੱਚੇ ਜਿਹੜੇ ਇਮੀਗ੍ਰੇਸ਼ਨ ਕਰਾ ਰਹੇ ਹੈਗੇ ਆਪਣੇ।
ਮੈਮ, ਸਾਰਿਆਂ ਦੀ ਸਿਹਤ ਠੀਕ ਹੈ? ਕੋਈ ਅ, ਬਿਮਾਰ?
ਸਾਰਿਆਂ ਦੀ ਸਿਹਤ ਠੀਕ ਹੈ ਜੀ, ਡਾਕਟਰਸ ਦੀ ਟੀਮ ਹੈਗੀ ਹੈ।
ਇਸ ਵਾਰ ਵੀ ਐਸਕੜੀ
ਮੁਲਾਕਾਤ ਕੀਤੀ ਉਹਨਾਂ ਦੇ ਨਾਲ?
ਹਾਂਜੀ, ਸਾਰੇ ਠੀਕ ਹੈ ਨੀ, ਅ, ਤੇ ਬੱਚੇ ਵੀ ਹੈਗੇ ਆ ਕੁਛਾਂ ਦੇ ਨਾਲ। ਅਸੀਂ ਉਹਨਾਂ ਨੂੰ ਡਾਈਪਰਸ, ਫਾਰਮੂਲਾ ਮਿਲਕ, ਸਾਰਾ ਕੁਝ।
ਕਰ ਦੋਗੇ ਕਿੰਨੀਆਂ ਲੇਡੀਜ਼ ਹੈ, ਕਿੰਨੇ ਬੱਚੇ ਹੈ ਜੀ?
ਅ, ਮੈਂ ਤੁਹਾਨੂੰ ਇਹ ਡੇਟਾ ਜਿਹੜਾ ਹੈਗਾ ਮੈਂ ਅ, ਇ- ਇੱਕ ਘੰਟੇ ਹੋਰ ਚ ਸ਼ੇਅਰ ਕਰ ਦਿੰਨੀ ਹਾਂ। ਇਮੀਗ੍ਰੇਸ਼ਨ ਵਾਲੇ ਉਹਨਾਂ ਦੀ ਚੱਲਦੀ ਪਈ ਹੈ ਸਾਰਿਆਂ ਦੀ।
ਇਹਨਾਂ ਨੂੰ ਘਰੇ ਭੇਜਣ ਦਾ ਪ੍ਰਬੰਧ ਕਰ ਦਿੱਤਾ ਗਿਆ?
ਜੀ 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 ਸਾਰਾ ਕੁਛ।
ਮੈਮ, ਲਾਸਟ ਕੁਐਸਚਨ ਹੈ, ਜਿਹੜੇ ਗੁਜਰਾਤ ਦੇ ਸੀਗੇ।
ਇਹ ਮੈਡਮ, it's too early, ਇਹ ਸਾਨੂੰ ਪਤਾ ਲੱਗੇਗਾ after immigration.
Ma'am, last question is ਕਿ ਜਿਹੜੇ ਗੁਜਰਾਤ ਦੇ ਸੀਗੇ, ਉਹਨਾਂ ਨੂੰ ਤੁਸੀਂ ਡੋਮੈਸਟਿਕ ਫਲਾਈਟ ਰਾਹੀਂ ਭੇਜਿਆ ਜੀ?
ਦੇਖੋ, ਜਿਹੜੇ ਤਾਂ ਬਾਈ ਰੋਡ ਜਾ ਰਹੇ ਨੇ, ਉਹ ਸਾਡੇ ਪੰਜਾਬ ਦੇ ਹੈਗੇ ਤੇ ਹਰਿਆਣਾ ਦੇ ਹੈਗੇ ਆ। ਜਿਹੜੇ ਜਿਨ੍ਹਾਂ ਦੀ ਡਾਇਰੈਕਟ ਕਨੈਕਟੀਵਿਟੀ ਫਲਾਈਟ ਦੀ ਨਹੀਂ ਹੈਗੀ ਹੈ, ਉਹਨਾਂ ਨੂੰ ਬਾਈ ਫਲਾਈਟ ਦਿੱਲੀ ਭੇਜਿਆ ਜਾ ਰਿਹਾ ਤੇ ਉਸ ਤੋਂ ਬਾਅਦ ਉਸ ਏਅਰਪੋਰਟ ਤੋਂ ਅੱਗੇ ਉਹਨਾਂ ਨੂੰ ਬਾਈ ਫਲਾਈਟ ਹੀ ਉਹਨਾਂ ਦੇ ਸਟੇਟਸ 'ਚ ਭੇਜਿਆ ਜਾਏਗਾ, ਵੈਦਰ it is Gujarat ਜਾਂ ਯੂਪੀ, ਉੱਤਰਾਖੰਡ। ਸੋ ਇਸ ਤਰ੍ਹਾਂ ਇਹ ਸਕੀਮ ਹੈ ਜੀ।
फोटो नहीं लेना, फोटो नहीं लेना प्लीज।
ਕੌਣ ਥਾ?
प्लीज फोटो मत लेना।
ਮੂੰਹ ਵੱਜਾ ਵਾ।
ਕੋਈ ਗੱਲ ਨਹੀਂ।
ਉਹ ਯਾਰ, ਉਧਰੋਂ ਹੈਗਾ।
ਦੋ ਦੋ ਤਿੰਨ ਤਿੰਨ ਦਰਵਾਜ਼ਿਆਂ ਦੇ ਵਿੱਚੋਂ।
ਭਾਈ।